ਆਹ ਦੇਖੋ ਕਿੰਨਾ ਗੰਦ ਆ, ਦੇਖੋ ਓਵਰਫਲੋ ਹੋਇਆ ਪਿਆ ਵਾ। ਜਮਾਦਾਰ ਵੀ ਆ ਕੇ ਚੰਗੀ ਤਰ੍ਹਾਂ ਸਫਾਈ ਨਹੀਂ ਕਰਦੇ ਹੈਗੇ, ਬਹੁਤ ਗੰਦ ਫੈਲਿਆ ਆ।
ਲੋਕੀ ਕਰਦੇ ਨੇ ਪਿੱਛੋਂ ਸਾਰੇ ਮਹੱਲੇ ਦਾ ਜਿਹੜਾ ਪਾਣੀ ਹੈ, ਜਿਨ੍ਹਾਂ ਨੇ ਗਾਈਆਂ ਮਈਆਂ ਰੱਖੀ ਦੀਆਂ ਨੇ, ਉਹਨਾਂ ਦੇ ਗੋਹੇ ਦਾ ਜਿਹੜਾ ਗੋਹਾ ਸਾਰਾ ਇੱਥੇ ਨਾਲਿਆਂ 'ਚ ਆਉਂਦਾ ਤੇ ਨਾਲਿਆਂ 'ਚ ਜਿਹੜੀ ਇਹ ਗਾਰ ਗਾਰ ਜੰਮੀ ਦੀ ਹੈ, ਇਹਨੂੰ ਕੋਈ ਕੱਢਣ ਵਾਲਾ ਨਹੀਂ। ਕਈ ਵਾਰੀ ਕਿਹਾ, ਕਈ ਵਾਰੀ ਇਹਨਾਂ ਨੇ ਰਿਕੁਐਸਟ ਕੀਤੀ ਆ ਵੀ ਆ ਸਾਡੇ ਨਾ ਨਾਲਿਆਂ ਦੀ ਕੋਈ ਬੜੀ ਵੱਡੀ ਪ੍ਰੋਬਲਮ ਹੈਗੀ ਆ। ਇੱਥੇ ਗੰਦ ਇੰਨਾ ਪਿਆ ਦਾ ਸਾਰਾ ਜਿਹੜਾ ਲੱਕ ਲੱਕ ਜਿਹੜਾ ਨਾ ਇਹ ਗਾਰ ਭਰੀ ਦੀ ਆ। ਇਹ ਜਦੋਂ ਵੀ ਕੋਈ ਪਾਣੀ ਆਂਦਾ ਨਾ, ਜਿਸਲੇ ਬਰਸਾਤ ਦਾ ਪਾਣੀ ਆਂਦਾ ਜਾਂ ਦੂਸਰਾ ਪਾਣੀ ਆਂਦਾ, ਤੇ ਇਹ ਭਰ ਜਾਂਦੇ ਨੇ ਤੇ ਅੱਗੋਂ ਨਿਕਾਸ ਨਹੀਂ ਹੈਗਾ, ਸਾਡੇ ਘਰਾਂ ਤੱਕ ਪਾਣੀ ਆ ਜਾਂਦਾ ਵਾ। ਅਸੀਂ ਬੜੇ ਔਖੇ ਜੇ, ਸਾਡਾ ਕੋਈ ਇਲਾਜ ਕਰੋ। ਅੱਜ ਤੋਂ ਅਸੀਂ ਇਹ ਦੇਖ ਰਹੇ ਹਾਂ ਕਿ ਸਾਡੇ ਨਾਲੇ ਜਿਹੜੇ ਨਿਕਲੇ ਹੀ ਹੈ ਨਹੀਂ ਗੇ, ਇਹ ਪਾਣੀ ਨਿਕਲਦਾ ਹੀ ਹੈ ਨਹੀਂ ਇੰਨਾ ਕਿ ਸਾਰੇ ਸ਼ਹਿਰ ਦਾ ਪਾਣੀ ਜਿਹੜਾ ਵਾ ਇੱਥੇ ਆ ਰਿਹਾ ਹੈਗਾ। ਦਿੱਕਤ ਸਾਨੂੰ ਇਹ ਆ ਰਹੀ ਹੈ ਵੀ ਇਹਦੀ ਸਫਾਈ ਨਹੀਂ ਹੁੰਦੀ ਹੈਗੀ, ਨਾ ਕੋਈ ਸਫਾਈ ਕਰਦਾ, ਨਾ ਕੋਈ ਜਮਾਦਾਰ ਆਂਦਾ ਇੱਥੇ। ਹਾਂਜੀ, ਉਹ ਪਰੇ ਤੱਕ ਹੀ ਆਪਣਾ ਕਰਕੇ ਤੇ ਉੱਤੋਂ ਉੱਤੋਂ ਜੇ ਮਾੜਾ ਮੋਟਾ ਕਰਕੇ ਤੇ ਪਰੇ ਚੱਲ ਜਾਂਦੇ ਨੇ। ਇਹਨਾਂ ਦੇ ਵਿੱਚ ਗਾਰ ਨਹੀਂ ਕੱਢਦੇ। ਜਿੰਨਾ ਚਿਰ ਗਾਰ ਨਹੀਂ ਨਿਕਲਦੀ, ਓਨਾ ਚਿਰ ਸਫਾਈ ਨਹੀਂ ਹੋ ਸਕਦੀ, ਪਾਣੀ ਨਹੀਂ ਜਾ ਸਕਦਾ ਹੈਗਾ।
ਨਗਰ ਤੋਂ ਬੋਲ ਰਹੀ ਹਾਂ ਜੀ।
ਹਾਂਜੀ।
ਮਾਈ ਵਾਲੇ ਤਲਾਬ ਦੇ ਬੈਕ ਸਾਈਡ ਤੇ ਸਾਡੇ ਪਾਸ ਬਹੁਤ ਹੀ ਗੰਦਗੀ ਆ। ਇੱਥੇ ਸਰੇਆਮ ਲੋਕ ਗੰਦ ਪਾਤੇ ਆ ਕਿ ਬੱਚਿਆਂ ਨੂੰ ਬੜੀ ਪ੍ਰੋਬਲਮ ਆਉਂਦੀ ਆ, ਸਾਨੂੰ ਵੀ ਆਉਂਦੀ ਆ। ਮੀਂਹ ਪੈਂਦਾ ਆ, ਪਾਣੀ ਕਮਰਿਆਂ 'ਚ ਵੜਦਾ ਵਾ ਤੇ ਇੱਥੇ ਗੰਦਗੀ ਬੜੀ ਆ, ਨਾਲਾ ਸਾਫ਼ ਕਰਵਾਇਆ ਜਾਵੇ। ਨਾਲੇ ਜਿਹੜੇ ਗੋਹਾ ਸੁੱਟਦੇ ਨੇ, ਉਹਨਾਂ ਦਾ ਗੋਹਾ ਬੰਦ ਕੀਤਾ ਜਾਵੇ।
ਗੋਹਾ ਆਂਦਾ, ਲੋਕਾਂ ਡੰਗਰ ਰੱਖੇ ਦੇ ਨੇ,
ਹਾਂਜੀ।
ਲੋਕਾਂ ਨੇ ਡੰਗਰ ਰੱਖੇ ਦੇ ਘਰਾਂ ਦੇ ਵਿੱਚ, ਉਹਨਾਂ ਦੀ ਕੀ ਨਾ ਬੰਦ ਕੀਤਾ ਜਾਵੇ।
ਘਰਾਂ ਦਾ ਗੋਹਾ ਜਿਹੜਾ ਇੱਥੇ ਆਉਂਦਾ ਮਹੱਲੇ, ਇਹ ਨਾਲਿਆਂ 'ਚ ਆਉਂਦਾ।
ਗੋਹਾ ਸਾਰਾ ਨਾਲੇ ਵਿੱਚ ਆਂਦਾ ਪਿਆ ਵਾ।
ਮੈਂ ਰਾਘਵ ਮਹਿਤਾ, ਐਸੀ ਹੀ ਗਲੀ ਦਾ ਰਹਿਣ ਵਾਲਾ ਹਾਂ। ਇਹ ਸਾਨੂੰ ਬਹੁਤ ਹੀ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿੱਦਾਂ ਨਾਲਾ ਵਾ, ਇਹਦੇ ਵਿੱਚ ਬਹੁਤ ਹੀ ਕੂੜਾ ਕਰਕਟ ਹੋ ਰਿਹਾ ਅਤੇ ਮੱਖੀ ਮੱਛਰ ਦਾ ਬਹੁਤ ਸਾਹਮਣਾ ਕਰਨਾ ਪਿਆ। ਕਈ ਬੱਚਿਆਂ ਨੂੰ ਬਿਮਾਰੀਆਂ ਲੱਗਣ ਦਾ ਡਰ ਹੈ। ਅਤੇ ਨਾਲ ਹੀ ਜਦੋਂ ਅਸੀਂ ਗਲੀ ਦੇ ਐਂਟਰੈਂਸ ਕਰਦੇ ਹਾਂ, ਨਾਲ ਹੀ ਪੰਪ ਵਾਲੀ ਗਲੀ ਆ, ਉੱਥੇ ਲੋਕ ਬਾਥਰੂਮ ਕਰਦੇ ਆ, ਉਹੀ ਲੋਕਾਂ ਦੇ ਘਰਾਂ ਵਿੱਚ ਪਾਣੀ ਸਪਲਾਈ ਹੁੰਦਾ ਵਾ। ਮਾੜਾ ਜਿੰਨਾ ਮੀਂਹ ਵਰਖਾ ਪੈ ਜਾਂਦੀ ਹੈ ਅਤੇ ਘਰਾਂ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ ਵਾ ਅਤੇ ਨਾਲ ਹੀ ਬਹੁਤ ਗੰਦਗੀ ਇਕੱਠੀ ਹੋ ਜਾਂਦੀ ਹੈ। ਅਤੇ ਕਿਰਪਾ ਕਰਕੇ ਇਹ ਹੱਲ ਕੀਤਾ ਜਾਵੇ। ਗਲੀਆਂ ਦੇ ਵਿੱਚ ਸੀਵਰੇਜ ਆਲਰੇਡੀ ਹੈਗੇ ਨੇ ਅਤੇ ਲੋਕਾਂ ਦੀ ਬੇਨਤੀ ਇਹੀ ਹੈ ਕਿ ਇਹ ਨਾਲਾ ਪੂਰਿਆ ਜਾਏ।